ਵੀਰ ਜੀ, ਇਹ ਤੁਸੀਂ ਤੁਹਾਡੇ ਸਾਹਮਣੇ ਆ ਜੋ ਕੁਛ ਹੈਗਾ, ਬਹੁਤ ਔਖਾ ਗੁਜ਼ਾਰਾ ਚੱਲਦਾ ਆ। ਹਾਂਜੀ। ਹੋਰ ਵੀਰ ਜੀ, ਕੋਈ ਸਾਡਾ ਕਮਾਈ ਦਾ ਸਾਧਨ ਹੀ ਨਹੀਂਗਾ ਜਿਹਦੇ ਸਿਰ ਤੋਂ ਵੀਰ ਜੀ ਕੋਈ ਚੱਲ ਸਕੇ। ਇੱਕ ਡੰਗਰ, ਉਹਦੇ ਸਿਰ ਤੋਂ ਵੀਰ ਜੀ ਦੁੱਧ ਵੇਚ ਕੇ ਘੁੱਟ ਆ ਗਏ, ਉਹਦੇ ਸਿਰ ਤੋਂ ਵੀਰ ਜੀ ਕੋਈ ਗੁਜ਼ਾਰਾ ਚੱਲਦਾ ਸਾਡੇ ਨਾਲ। ਹਾਂਜੀ। ਕੋਈ ਪਿੰਡ ਚੋਂ ਕਿਸੇ ਨੇ, ਕਿਸੇ ਸਰਪੰਚ, ਕਿਸੇ ਪੰਚਾਇਤ ਮੈਂਬਰ, ਕਿਸੇ ਨੇ ਵੀਰ ਜੀ ਸਾਡੀ ਬਾਂਹ ਨਹੀਂ ਕਿਸੇ ਨੇ ਵੀ ਫੜੀ। ਮੈਂ ਨਾ ਬਿਲਕੁਲ ਵੀਰ ਜੀ ਆ ਮਜਬੂਰ ਹੋ ਕੇ ਵੀਰ ਜੀ ਵੀਡੀਓ ਸਾਨੂੰ ਪਾਉਣੀ ਪਈ ਆ, ਨਹੀਂ ਤੇ ਕਾਫੀ ਟਾਈਮ ਤੋਂ ਅਸੀਂ ਸੋਚਦੇ ਹਾਂ ਕਦੀ ਪਾ ਲਈਏ, ਨਹੀਂ ਪਾ ਲਈਏ, ਨਾ ਪਾ ਲਈਏ ਵੀਡੀਓ। ਵੀਰ ਜੀ ਅੱਕ ਗਏ ਹੱਦੋਂ ਵੱਧ ਕੇ, ਮੀਂਹ ਆਉਂਦਾ ਮਗਰੋਂ ਸਾਨੂੰ ਡਰ ਪਹਿਲਾਂ ਲੱਗਦਾ ਵੀਰ ਜੀ, ਕਿ ਇਸ ਕਰਕੇ ਵੀਰ ਜੀ ਹੁਣ ਮਜਬੂਰੀ ਹੋਣ ਕਰਕੇ ਵੀਰ ਜੀ ਮੰਗਣਾ ਪਿਆ, ਨਹੀਂ ਤੇ ਵੀਰ ਜੀ ਮੰਗਣਾ ਵੀ ਕਿਹੜਾ ਸੌਖਾ ਆ।
ਕੀ ਹਾਲਾਤ ਨੇ ਘਰ ਦੇ?
ਵੇਖੀ ਜਾਂਦੇ ਜੇ ਵੀਰ ਜੀ, ਇਹੋ ਹੀ ਹਾਲਤ ਆ ਵੀ ਇਦਾਂ ਹੀ ਮੈਂ ਤੇ ਡੰਗਰ ਵੱਛੇ ਤੋਂ ਹੀ ਆਪਦਾ ਟਾਈਮ ਸਾਰਦੀ ਰਹੀ ਆ, ਤੇ ਹੁਣ ਇਸ ਵਕਤ ਡੰਗਰ ਵੱਛਾ ਵੀ ਵਿਕ ਗਿਆ।
ਜਦੋਂ ਮੀਂਹ ਕਣੀ ਆਉਂਦਾ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਫਿਰ ਇਦਾਂ ਜੇ ਚੋਂਦੇ ਆ ਉਦੋਂ ਪੁੱਤ, ਫਿਰ ਸਮਾਨ ਕੱਢ ਕੱਢ ਜਿਹੜਾ ਭੋਰਾ ਸੁਕਾਈ ਦਾ। ਜੇ ਤੇ ਵੀਰ ਆਪਾਂ ਕਦੀ ਸੰਗਤ ਦੇ ਅਗਾੜੀ ਇਹੋ ਹੱਥ ਬੇਨਤੀ ਜੋੜਦੇ, ਆਪਾਂ ਕਦੀ ਗਾਂਹ ਜੇ ਵੀ ਪੱਕ ਗਈ, ਪਕਾ ਕੇ ਚੁੱਪ ਕਰਕੇ ਜਿੰਨੀ ਜਿੱਦਾਂ ਹੋਈ ਉਦਾਂ ਖਾ ਲੈਂਦੇ ਆ। ਅੱਛਾ। ਵੀ ਕਦੀ ਕਿਸੇ ਨੂੰ ਆਖਿਆ ਨਹੀਂ ਵੀ ਤੇ ਹੁਣ ਹੈ ਨਹੀਂ ਸਾਡੇ ਘਰ। ਜੇ ਅਚਾਰ ਨਾਲ ਖਾ ਲਈ, ਅਚਾਰ ਨਾਲ ਖਾ ਲਈ ਪੁੱਤ ਜੀ।
ਫਿਰ ਬੱਚੇ ਵੱਲ ਵੇਖ ਕੇ ਦੁੱਖ ਤੇ ਆਉਂਦਾ ਹੋਣਾ।
ਉਹ ਤੇ ਆਉਂਦਾ ਪੁੱਤ ਜੀ, ਜਦੋਂ ਸਾਰਾ ਦਿਨ ਅੰਦਰ ਘਰੇ ਪਏ ਰਹਿਣਾ ਤੇ ਵੇਖਣ ਵਾਲੇ ਆਖ ਦਿੰਦੇ ਆ, ਜਿਉਂ ਜਵਾਨ ਆ ਤੇ ਘਰੇ ਪਿਆ ਹੁੰਦਾ, ਤੇ ਆਪਦੇ ਦਿਲ ਨੂੰ ਢੌਲ ਨਹੀਂ ਪੈਂਦੀ ਵੀ ਕੀ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਦੁੱਬਲੀ ਵਿੱਚ ਪਹੁੰਚੇ ਹਾਂ ਤਾਂ ਇੱਕ ਗ੍ਰੰਥੀ, ਗੁਰੂ ਘਰ ਦੇ ਗ੍ਰੰਥੀ ਦੇ ਘਰ ਪਹੁੰਚੇ ਹਾਂ, ਜਿਹਦੇ ਘਰ ਦੇ ਹਾਲਾਤ ਵੇਖ ਕੇ ਤੁਹਾਡੇ ਮਨ ਵਿੱਚ ਰੋਸ ਤਾਂ ਜ਼ਰੂਰ ਆਵੇਗਾ ਕਿ ਇੱਕ ਗੁਰੂ ਘਰ ਦੇ ਵਜ਼ੀਰ ਹੋਵੇ ਤੇ ਘਰ ਦੇ ਹਾਲਾਤ ਜਿਹੜੇ ਇਸ ਤਰ੍ਹਾਂ ਦੇ ਹੋਣ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰ ਵਿਖਾਈ ਜਾਵੇ, ਤੁਹਾਨੂੰ ਘਰ ਦੀ ਤਸਵੀਰ ਵਿਖਾਉਂਦੇ ਹਾਂ ਪਹਿਲੋਂ ਕਿ ਘਰ ਦੇ ਹਾਲਾਤ ਕੀ ਆ। ਇਸ granthy singh ਦਾ ਜਿਹੜਾ ਪਿਛਲੇ 3 ਸਾਲ ਤੋਂ ਜਿਹੜਾ ਟੋਕੇ ਦੇ ਵਿੱਚ ਹੱਥ ਆ ਕੇ ਤੇ ਹੱਥ ਜਿਹੜਾ ਕੱਟਿਆ ਗਿਆ, ਤਾਂ ਕਿਵੇਂ ਘਰ ਦਾ ਗੁਜ਼ਾਰਾ ਚਲਾ ਰਿਹਾ, ਘਰ ਦੇ ਹਾਲਾਤ ਵੀ ਤੁਹਾਨੂੰ ਵਿਖਾਉਂਦੇ ਆ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਵਿਖਾਈ ਜਾਵੇ ਵੀ ਕਿ ਛੱਤ ਪਤਾ ਹੀ ਨਹੀਂ ਕਿਹੜੇ ਵੇਲੇ ਡਿੱਗ ਪੈਣੀ ਆ। ਬਾਲੇ ਸਾਰੇ ਟੁੱਟੇ ਆ ਤੇ ਉਹ ਵੀ ਸਿਉਂਕ ਨੇ ਖਾਧੇ ਆ। ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਨੇ, ਪਰ ਪਿਛਲੇ 4-5 ਸਾਲ ਤੋਂ ਵੀਰ ਜਿਹੜਾ ਗੁਰੂ ਘਰ ਦਾ ਗ੍ਰੰਥੀ ਆ ਤੇ ਕੀ ਹਾਲਾਤ ਆ ਘਰ ਦੇ, ਕਿਵੇਂ ਘਰ ਦਾ ਗੁਜ਼ਾਰਾ ਚਲਾਉਂਦਾ ਏ, ਕਿਉਂਕਿ ਤੁਹਾਨੂੰ ਪਤਾ ਦੋਵਾਂ ਹੱਥਾਂ ਦੇ ਨਾਲ ਕਿਸੇ ਵੇਲੇ ਕੰਮ ਨਹੀਂ ਹੁੰਦਾ, ਤਾਂ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਏ, ਉਹ ਆਪਾਂ ਗੱਲਬਾਤ ਕਰਕੇ ਜਾਣਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਂ, ਪਿੰਡ ਜ਼ਰੂਰ ਦੱਸਿਓ ਪਹਿਲਾਂ।
ਜੀ, ਮੇਰਾ ਨਾਂ ਗੁਰਲਾਲ ਸਿੰਘ, ਪਿੰਡ ਦੁੱਬਲੀ।
ਤਾਂ ਕੀ ਹੋਇਆ ਸੀ ਹੱਥ ਨੂੰ, ਕਦੋਂ, ਕਿੰਨਾ ਚਿਰ ਪਹਿਲਾਂ ਇਹ ਹੱਥ ਕੱਟਿਆ ਗਿਆ, ਇਹ ਵੀ ਜ਼ਰੂਰ ਦੱਸਿਓ ਸਾਰਾ।
ਵੀਰ ਜੀ, ਹੱਥ ਮੇਰਾ ਟੋਕੇ 'ਚ ਆ ਕੇ ਕੱਟਿਆ ਗਿਆ ਸੀ ਪੱਠੇ ਕੁਤਰਦਿਆਂ, ਤੇ 3-4 ਸਾਲ ਹੋ ਚਲੇ ਵੀਰ ਜੀ।
ਅੱਛਾ। ਹਾਂਜੀ। ਕਦੋਂ ਦੇ ਤੁਸੀਂ ਗੁਰੂ ਘਰ ਦੇ ਨਾਲ ਜੁੜੇ?
ਵੀਰ ਜੀ, 3-4 ਸਾਲ ਹੋ ਗਏ।
ਅੱਛਾ ਜੀ।
ਹਾਂਜੀ।
ਤਾਂ ਸਾਨੂੰ ਇਹ ਵੀ ਪਤਾ ਲੱਗਾ ਸੀ ਕਿ ਦਾਦਾ ਜੀ ਜਾਂ ਪਿਤਾ ਜੀ ਪੰਜ ਪਿਆਰਿਆਂ ਦੇ ਵਿੱਚ ਸੇਵਾ ਕਰਦੇ ਰਹੇ ਪਹਿਲਾਂ, ਤੇ ਤੁਸੀਂ ਵੀ ਤਾਂ ਹੀ ਗੁਰੂ ਦੇ ਨਾਲ ਜੁੜੇ ਹੋ।
ਹਾਂਜੀ, ਬਿਲਕੁਲ ਵੀਰ ਜੀ, ਦਾਦਾ ਜੀ ਵੀ ਤੇ ਮੇਰੇ ਪਿਤਾ ਜੀ ਵੀ ਪੰਜ ਪਿਆਰਿਆਂ ਸਾਹਿਬਾਂ ਨਾਲ ਸੇਵਾ ਕਰਦੇ ਰਹੇ। ਹਾਂਜੀ। ਹਾਂਜੀ।
ਤਾਂ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਫਿਰ? ਕਿਵੇਂ ਘਰ ਦੇ ਹਾਲਾਤ ਇੰਨੇ ਨਾਜ਼ੁਕ ਬਣੇ ਆ, ਛੱਤਾਂ ਜਿਹੜੀਆਂ ਗਲੀਆਂ ਪਈਆਂ?
ਵੀਰ ਜੀ, ਇਹ ਤੁਸੀਂ ਤੁਹਾਡੇ ਸਾਹਮਣੇ ਆ ਜੋ ਕੁਛ ਹੈਗਾ, ਬਹੁਤ ਔਖਾ ਗੁਜ਼ਾਰਾ ਚੱਲਦਾ ਆ।
ਹਾਂ।
ਹਾਂਜੀ। ਹੋਰ ਵੀਰ ਜੀ, ਕੋਈ ਸਾਡਾ ਕਮਾਈ ਦਾ ਸਾਧਨ ਹੀ ਨਹੀਂ ਗਾ ਜਿਹਦੇ ਸਿਰ ਤੋਂ ਵੀਰ ਜੀ ਕੋਈ ਚੱਲ ਸਕੇ। ਇੱਕ ਡੰਗਰ ਉਹਦੇ ਸਿਰ ਤੋਂ ਵੀਰ ਜੀ ਦੁੱਧ ਵੇਚ ਕੇ ਘੁੱਟ ਪਾ ਕੇ ਉਹਦੇ ਸਿਰ ਤੋਂ ਵੀਰ ਜੀ ਕੋਈ ਗੁਜ਼ਾਰਾ ਚੱਲਦਾ ਸਾਡੇ ਨਾਲ। ਹਾਂਜੀ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ, ਪਿੰਡ ਦੀ ਪੰਚਾਇਤ, ਮੋਹਤਬਰ ਨਹੀਂ ਕੋਈ ਪਹੁੰਚਿਆ ਕੋਈ ਤੁਹਾਡੀ ਮਦਦ ਸਹਾਇਤਾ ਕਰੀਏ?
ਬਿਲਕੁਲ ਨਹੀਂ ਵੀਰ ਜੀ, ਸਾਡੀ ਸਿਰਫ ਸਹਾਇਤਾ ਇੱਕ ਦਵਾਈ ਦੇ ਵਿੱਚ ਖਾਲਸਾ ਏਡ ਨੇ ਸਾਡੀ ਵੀਰ ਜੀ ਮਦਦ ਕੀਤੀ ਸੀ ਅਤੇ ਉਹ ਅਜੇ ਕਰਦੇ ਪਏ ਆ ਵੀਰ ਜੀ।
ਹਾਂ।
ਹਾਂਜੀ, ਦਵਾਈ ਦਵਾਉਂਦੇ ਆ।
ਹਾਂ।
ਖਾਲਸਾ ਏਡ ਸਾਡੀ ਮਦਦ ਕੀਤੀ ਆ। ਹੋਰ ਵੀਰ ਜੀ ਸਾਡੀ ਕਿਸੇ ਨੇ ਕੋਈ ਪਿੰਡ 'ਚੋਂ ਕਿਸੇ ਨੇ, ਕਿਸੇ ਸਰਪੰਚ, ਕਿਸੇ ਪੰਚਾਇਤ ਮੈਂਬਰ, ਕਿਸੇ ਨੇ ਵੀਰ ਜੀ ਸਾਡੀ ਬਾਂਹ ਨਹੀਂ ਕਿਸੇ ਨੇ ਵੀ ਫੜੀ।
ਹੂੰ।
ਹਾਂਜੀ, ਖਾਲਸਾ ਏਡ ਤੋਂ ਇਲਾਵਾ ਵੀਰ ਜੀ ਉਹ ਕਿਸੇ ਤੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਖਾਲਸਾ ਏਡ ਦਾ, ਹੋਰ ਨਹੀਂ ਵੀਰ ਜੀ ਸਾਡੀ ਕਿਸੇ ਨੇ ਵੀਰ ਜੀ ਬਾਂਹ ਫੜੀ।
ਹੂੰ। ਹੂੰ।
ਹਾਂਜੀ।
ਤਾਂ ਕੀ ਘਰ ਦੇ ਹਾਲਾਤ ਨੇ ਤੇ ਕਿਵੇਂ ਦੀ ਮਦਦ ਹੋਣੀ ਚਾਹੀਦੀ ਆ, ਇਹ ਵੀ ਜ਼ਰੂਰ ਦੱਸਿਓ ਜੀ।
ਵੀਰ ਜੀ, ਅਸੀਂ ਮਿੰਨਤ ਕਰਦੇ ਹਾਂ ਸੰਗਤ ਅਗਾੜੀ ਕਿ ਵੀਰ ਜੀ ਸਾਡੇ ਦੋ ਕਮਰੇ ਪੈ ਜਾਣ ਅਤੇ ਇੱਕ ਹੱਥ ਦਾ ਇਲਾਜ ਕਰਾਉਣਾ ਆ ਅਤੇ ਬਸ।
ਹੂੰ। ਹੂੰ।
ਹੋਰ ਵੀਰ ਜੀ ਅਸੀਂ ਕੁਛ ਨਹੀਂ ਮੰਗ ਕਰਦੇ ਸੰਗਤ ਕੋਲੋਂ ਅਤੇ ਬਸ ਇਹੀ ਵੀਰ ਜੀ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਦੋ ਕਮਰੇ ਪੈ ਜਾਣ।
ਹੂੰ। ਹੂੰ।
ਇਹ ਤੋਂ ਵੱਧ ਨਹੀਂ ਵੀਰ ਜੀ ਅਸੀਂ ਹੋਰ ਵੀ ਕੁਛ ਮਿੰਨਤ ਕਰਦੇ ਹਾਂ ਸੰਗਤ ਅਗਾੜੀ ਹੱਥ ਜੋੜ ਕੇ ਦੋਵੇਂ ਕਿ ਵੀਰ ਜੀ ਸਾਡੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ, ਕਿਉਂ ਇਹ ਦੋ ਸਾਡੇ ਕਮਰੇ ਛੱਤਾਂ ਪੈ ਜਾਣ, ਹੋਰ ਨਹੀਂ ਵੀਰ ਜੀ, ਅਤੇ ਹੱਥ ਦਾ ਇਲਾਜ ਹੋ ਜਾਵੇ।
ਹੂੰ। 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 ਹੂੰ।
ਹਾਂਜੀ।
ਫਿਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਮਨ ਨੂੰ ਵੀ ਦੁੱਖ ਆਉਂਦਾ ਹੈ ਕਿ ਨਹੀਂ ਆਉਂਦਾ? ਜਦੋਂ ਕੋਈ ਗੁਰੂ ਘਰ ਦੇ ਨਾਲ ਜੁੜਿਆ ਹੋਵੇ, ਮੰਗਣਾ ਵੀ ਕਿਹੜਾ ਸੌਖਾ ਹੈ, ਬੜਾ ਮਨ ਨੂੰ ਦੁੱਖ ਹੁੰਦਾ ਹੈ।
ਮੈਂ ਨਾ ਬਿਲਕੁਲ ਵੀਰ ਜੀ, ਆ ਮਜਬੂਰ ਹੋ ਕੇ ਵੀਰ ਜੀ ਵੀਡੀਓ ਸਾਨੂੰ ਪਾਉਣੀ ਪਈ ਆ, ਨਹੀਂ ਤਾਂ ਕਾਫੀ ਟਾਈਮ ਤੋਂ ਅਸੀਂ ਸੋਚਦੇ ਹਾਂ ਕਦੀ ਪਾ ਲਈਏ, ਨਹੀਂ ਪਾ ਲਈਏ, ਨਾ ਪਾ ਲਈਏ ਵੀਡੀਓ।
ਹੂੰ। ਹੂੰ।
ਵੀਰ ਜੀ ਅੱਕ ਕਿਉਂ ਹੱਦੋਂ ਵੱਧ ਕੇ ਮੀਂਹ ਆਉਂਦਾ ਮਗਰੋਂ ਸਾਨੂੰ ਡਰ ਪਹਿਲਾਂ ਲੱਗਦਾ ਵੀਰ ਜੀ, ਕਿ ਇਸ ਕਰਕੇ ਵੀਰ ਜੀ ਹੁਣ ਮਜਬੂਰੀ ਹੋਣ ਕਰਕੇ ਵੀਰ ਜੀ ਮੰਗਣਾ ਪਿਆ, ਨਹੀਂ ਤਾਂ ਵੀਰ ਜੀ ਮੰਗਣਾ ਵੀ ਕਿਹੜਾ ਸੌਖਾ ਆ।
ਹੂੰ। ਹੂੰ।
ਹਾਂਜੀ।
ਹੂੰ। ਜਦੋਂ ਮੀਂਹ ਕਣੀ ਆਉਂਦਾ ਹੈ ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ, ਫਿਰ ਚੋਂਦੇ ਨਹੀਂ ਇਹ?
ਮੈਂ ਨਾ ਬਿਲਕੁਲ ਵੀਰ ਜੀ ਬਹੁਤ ਜ਼ਿਆਦਾ ਮੰਦੇ ਹਾਲ ਹੁੰਦੇ ਆ।
ਹੂੰ।
ਹਾਂਜੀ ਵੀਰ ਜੀ, ਲੋਕੀ ਕਹਿੰਦੇ ਮੀਂਹ ਪਵੇ, ਅਸੀਂ ਕਹਿੰਦੇ ਮੀਂਹ ਪਵੇ ਨਾ ਵੀਰ ਜੀ, ਕਿਉਂਕਿ ਕੋਠੇ ਲੋਕਾਂ ਦੇ ਲੈਂਟਰ ਪਏ ਸਾਡੇ ਜੀ ਪਹਿਲਾਂ ਚੋਣ ਲੱਗ ਪੈਂਦੇ।
ਫਿਰ ਹੂੰ। ਹੂੰ।
ਹਾਂਜੀ।
ਹੂੰ।
ਬਾਕੀ ਆਪ ਜੀ ਨੇ ਵੀਰ ਜੀ ਵੇਖੇ ਹੋਏ ਆ ਕਿੱਡੇ ਮਾੜੇ ਹਾਲਾਤ ਹੋਏ ਪਏ ਘਰ ਦੇ। ਹਾਂਜੀ।
ਹੂੰ।
ਹਾਂਜੀ।
ਹੂੰ। ਤਾਂ ਇਹਨਾਂ ਦੀ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਤੁਹਾਡਾ ਕੀ ਨਾਮ ਆ?
ਮੇਰਾ ਰਾਜ ਕੌਰ ਜੀ।
ਹੂੰ।
ਹਾਂਜੀ।
ਕੀ ਹਾਲਾਤ ਨੇ ਘਰ ਦੇ?
ਵੇਖੀ ਜਾਂਦੇ ਜੇ ਵੀਰ ਜੀ, ਇਹੋ ਹੀ ਹਾਲ ਤੇ ਆ ਵੀ ਇਦਾਂ ਹੀ ਮੈਂ ਤੇ ਡੰਗਰ ਵੱਛੇ ਤੋਂ ਹੀ ਆਪਦਾ ਟਾਈਮ ਸਾਰਦੀ ਰਹੀ ਆ, ਤੇ ਹੁਣ ਇਸ ਵਕਤ ਡੰਗਰ ਵੱਛਾ ਵੀ ਵੇਚ ਗਿਆ, ਇੱਕ ਗਾਂ ਜੀ ਬੱਧੀ ਆ, ਉਹ ਵੀ ਵੇਖ ਸਕਦੇ ਜੇ ਤੁਸੀਂ।
ਹੂੰ। ਹਾਂ, ਪਤੀ ਨੂੰ ਕੀ ਗੱਲ ਹੋਈ ਸੀ, ਕਿੰਨਾ ਚਿਰ ਹੋ ਗਿਆ?
ਉਹਨੂੰ ਤੇ ਮੈਂ ਹੋ ਗਏ ਹੋਣੇ 10 ਸਾਲ ਪੁੱਕਿਆਂ ਨੂੰ ਬਲੱਡ ਕੈਂਸਰ ਹੋ ਗਈ।
ਅੱਛਾ ਜੀ।
ਤੇ ਇਦਾਂ ਹੀ ਫਿਰ ਅਸੀਂ ਬੱਚੇ ਪਾਲਦੀ ਰਹੀ ਮੈਂ ਆਪਦੇ ਇਸ ਦਵੇਰੇ ਤੋਂ ਹੀ।
ਅੱਛਾ। ਅੱਛਾ।
ਹਾਂਜੀ, ਤੇ ਹੁਣ ਵਾਧੇ ਘਾਟਾ ਹੋ ਕੇ ਤੇ ਇਦਾਂ ਡੰਗਰ ਵੀ ਵੇਚ ਗਏ ਵੀਰ, ਤੁਹਾਨੂੰ ਪਤਾ ਤਾਂ ਹੈਗਾ।
ਜਦੋਂ ਮੀਂਹ ਕਣੀ ਆਉਂਦਾ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਫਿਰ ਇਦਾਂ ਜੇ ਚੋਂਦੇ ਆ ਉਦੋਂ ਪੁੱਤ ਫੇਰ ਸਮਾਨ ਕੱਢ ਕੱਢ ਜਿਹੜਾ ਭੋਰਾ ਸੁਕਾਈ ਦਾ।
ਅੱਛਾ।
ਹਾਂਜੀ।
ਤੇ ਕਿਵੇਂ ਦੀ ਮਦਦ ਸਹਾਇਤਾ ਹੋਣੀ ਚਾਹੀਦੀ?
ਸਾਡੀ ਤਾਂ ਮਦਦ ਇਹੋ ਹੀ ਹੋਣੀ ਚਾਹੀਦੀ ਸੰਗਤ ਦੇ ਅਗਾੜੀ ਵੀ ਸਾਡੇ ਆ ਕਮਰੇ ਪੈ ਜਾਣ।
ਅੱਛਾ।
ਹਾਂਜੀ, ਤੇ ਆ ਬੱਚੇ ਦਾ ਹਾਲਾਤ ਆ, ਵੇਖਿਆ ਹੀ ਆ ਤੁਹਾਂ ਵੀ ਪੋਲਾ ਗਾੜੀਓਂ ਹੋਇਆ ਪਿਆ ਤੇ
ਕੋਈ ਸਰਕਾਰੀ ਸਹੂਲਤ ਵੀ ਮਿਲਦੀ, ਕੋਈ ਕਣਕ, ਕੋਈ ਪੈਨਸ਼ਨ ਕੋਈ ਮਿਲਦੀ ਆ?
ਪਿਲਸਣ ਤੇ ਜੀ ਮੈਨੂੰ ਮਿਲਦੀ।
ਹਾਂ।
ਹਾਂਜੀ, ਤੇ ਸਰਕਾਰ ਕਣਕ ਤੇ ਇਦਾਂ ਹੀ ਆ, ਜੇ ਤੇ ਆ ਗਈ ਤੇ ਮਿਲ ਗਈ, ਨਾ ਮਿਲ ਗਈ ਨਹੀਂ ਤੇ ਨਾ ਸਹੀ।
ਅੱਛਾ।
ਹੁਣ ਤੇ ਆਉਣੋਂ ਹੀ ਹਟੀ ਕਣਕ। ਹਾਂਜੀ।
ਤੇ ਫਿਰ ਰੋਟੀ ਪਾਣੀ ਦੋਵੇਂ ਟਾਈਮ ਪੱਕ ਜਾਂਦਾ, ਗੁਜ਼ਾਰਾ ਚੱਲ ਜਾਂਦਾ ਹੈ?
ਜੇ ਤੇ ਵੀਰ ਆਪਾਂ ਕਦੀ ਸੰਗਤ ਦੇ ਅਗਾੜੀ ਇਹੋ ਹੱਥ ਬੇਨਤੀ ਜੋੜਦੇ, ਆਪਾਂ ਕਦੀ ਗਾਂਹ ਜੇ ਵੀ ਪੱਕ ਗਈ, ਪਕਾ ਕੇ ਚੁੱਪ ਕਰਕੇ ਜਿੰਨੀ ਜਿੱਦਾਂ ਹੋਈ ਉਦਾਂ ਖਾ ਲੈਂਦੇ ਆ।
ਅੱਛਾ।
ਵੀ ਕਦੀ ਕਿਸੇ ਨੂੰ ਆਖਿਆ ਨਹੀਂ ਵੀ।
ਹਾਂ, ਵੀ ਤੇ ਹੁਣ ਨਹੀਂ ਹੈਗਾ।
ਹੈ ਨਹੀਂ ਸਾਡੇ ਘਰ। ਜੇ ਅਚਾਰ ਨਾ ਖਾ ਲਈ, ਅਚਾਰ ਨਾ ਖਾ ਲਈ ਪੁੱਤ ਜੀ।
ਅੱਛਾ।
ਹਾਂਜੀ। ਹੋਰ ਕੋਈ ਨਹੀਂ, ਅਸੀਂ ਵੀ ਜਦੋਂ ਆਸਰਾ ਨਹੀਂ ਹੈਗਾ।
ਹਾਂ।
ਇਹਨਾਂ ਦੇ ਸੰਤਾ ਹੋਏ, ਉਹਨਾਂ ਤੋਂ ਬਿਨਾਂ ਉਹਨਾਂ ਨੇ ਇਹਦਾ ਵੀ ਹੱਥ ਫੜਿਆ ਵਾ।
ਅੱਛਾ।
ਉਹਨਾਂ ਨੇ ਇਹਦਾ ਇਲਾਜ ਕਰਾਉਣਾ ਸ਼ੁਰੂ ਕੀਤਾ ਸੀ। ਉਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ ਵੀ ਚਲੋ ਬੱਚੇ ਦਾ ਇੰਨਾ ਹੀ ਇਲਾਜ ਹੀ ਕਰਾਈ ਜਾਂਦੇ। ਹਾਂਜੀ।
ਫਿਰ ਬੱਚੇ ਵੱਲ ਵੇਖ ਕੇ ਦੁੱਖ ਤੇ ਆਉਂਦਾ ਹੋਣਾ।
ਉਹ ਤੇ ਆਉਂਦਾ ਪੁੱਤ ਜੀ, ਜਦੋਂ ਸਾਰਾ ਦਿਨ ਅੰਦਰ ਘਰੇ ਪਏ ਰਹਿਣਾ ਤੇ ਵੇਖਣ ਵਾਲੇ ਆਖ ਦਿੰਦੇ ਆ, ਜਿਉਂ ਜਵਾਨ ਆ ਤੇ ਘਰੇ ਪਿਆ ਹੁੰਦਾ ਤੇ ਆਪਦੇ ਦਿਲ ਨੂੰ ਡੌਲ ਨਹੀਂ ਪੈਂਦੇ। ਵੀ ਕੀ ਕਰ ਕਰਕੇ ਮੈਂ ਰਹਿ ਗਈ ਆ ਵੀ ਇਕੱਲੀ ਬਹਿ ਬਹਿ ਕੇ ਹੀ, ਵੀ ਇਹਨੂੰ ਕੰਮ ਨਹੀਂ ਤੇ ਕੰਮ ਜੋਗਾ ਵੀ, ਵੀ ਚੱਲ ਕੰਮ ਕਰਨ ਜੋਗਾ ਵਾ, ਕੰਮ ਕਰੇ। ਹਾਂਜੀ।
ਤਾਂ ਵੀਰ ਜੀ, ਜੋ ਅਪੀਲ ਵੀਰਾਂ ਨੂੰ ਕਰਨੀ ਚਾਹੁੰਦੇ ਤੁਸੀਂ, ਜੋ ਤੁਹਾਨੂੰ ਮਦਦ ਚਾਹੀਦੀ ਹੈ, ਤੁਸੀਂ ਦੱਸ ਸਕਦੇ ਜੇ। ਆਪਣਾ ਮੋਬਾਈਲ ਨੰਬਰ ਵੀ ਸਾਂਝਾ ਜ਼ਰੂਰ ਕਰ ਦਿਓ।
ਵੀਰ ਜੀ, ਜੋ ਕਿਸੇ ਵੀਰ ਦੀ ਸ਼ਰਧਾ, ਉਹ ਆਪ ਜੀ ਦੀ ਆਪਦੀ ਮਰਜ਼ੀ ਨਾਲ ਵੀਰ ਜੀ ਸਾਡੀ ਮਦਦ ਕਰ ਸਕਦਾ ਆ। ਹਾਂਜੀ ਵੀਰ ਜੀ, ਮੋਬਾਈਲ ਨੰਬਰ ਸਾਡਾ 9855941903।
ਫੇਰ ਬੋਲ ਦਿਓ।
9855941903। ਹਾਂਜੀ।
ਤਾਂ ਵੀਰ ਨੇ ਨੰਬਰ ਬੋਲ ਦਿੱਤਾ ਹੈ। ਘਰ ਦੇ ਹਾਲਾਤ ਬਹੁਤ ਨਾਜ਼ੁਕ ਨੇ ਤੇ ਤੁਹਾਡੀ ਮਦਦ ਦੀ ਸਖਤ ਇਸ ਪਰਿਵਾਰ ਨੂੰ ਲੋੜ ਆ। ਮਾਤਾ ਨੇ ਦੀਆਂ ਵੀ ਅੱਖਾਂ ਭਰ ਕੇ ਅਪੀਲ ਕੀਤੀ ਹੈ ਕਿ ਜਦੋਂ ਜਵਾਨ ਪੁੱਤ ਘਰ ਪਿਆ ਹੋਵੇ ਤੇ ਫਿਰ ਤੁਹਾਨੂੰ ਪਤਾ ਦੁੱਖ ਤਾਂ ਆਉਂਦਾ ਹੈ। ਫਿਰ ਸਾਰੇ ਲੋਕ ਕਹਿ ਦਿੰਦੇ ਆ ਕਿ ਜਵਾਨ ਆ, ਕਮਾਈ ਕਰਨ ਜੋਗਾ ਹੈ ਤੇ ਅੰਦਰ ਕਿਉਂ ਪਿਆ ਹੈ? ਪਰ ਆਪ ਪਤਾ ਹੁੰਦਾ ਹੈ ਕੀ ਮਜਬੂਰੀ ਆ ਤੇ ਕੀ ਪਰੇਸ਼ਾਨੀ ਆ, ਕਿਸ ਕਰਕੇ ਘਰ ਪਿਆ ਹੈ। ਹੱਥ ਵੱਢਿਆ ਗਿਆ ਵੀਰ ਦਾ, ਵੀਰ ਕੰਮ ਤੇ ਕੋਈ ਕਰ ਨਹੀਂ ਸਕਦਾ, ਪਾਠ ਕਰਦਾ ਹੈ। ਤੁਸੀਂ ਜਾਣ ਸਕਦੇ ਜੇ ਕਿੰਨੀ ਕੁ granthy singh ਨੂੰ ਤਨਖਾਹ ਮਿਲਦੀ ਹੈ, ਜਿਹੜਾ ਘਰ ਦਾ ਗੁਜ਼ਾਰਾ ਚੱਲਦਾ ਹੈ, ਤੇ ਤਾਂ ਹੀ ਘਰ ਦੇ ਹਾਲਾਤ ਹੱਦ ਤੋਂ ਬੱਤਰ ਹੋ ਗਏ ਨੇ। ਤਾਂ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੁਸੀਂ ਮੋਬਾਈਲ ਨੰਬਰ ਵੀਰ ਨੇ ਬੋਲ ਦਿੱਤਾ ਹੈ, ਬੈਂਕ ਦਾ ਖਾਤਾ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਦਦ ਵੀ ਜ਼ਰੂਰ ਕਰਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਬੀਰ ਸਿੰਘ ਛੀਨਾ, ਤਰਨਤਾਰਨ।